ਡਾਕਟਰ ਪ੍ਰਗਿਆ ਜੈਨ, ਐਸਐਸਪੀ ਫਰੀਦਕੋਟ ਦੀ ਅਗਵਾਈ ਵਿੱਚ ਫਰੀਦਕੋਟ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਸੀਆਈਏ ਜੈਤੋ ਵੱਲੋਂ ਇੱਕ ਨਸ਼ਾ ਤਸਕਰ ਨੂੰ ਨੌਂ ਹਜ਼ਾਰ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ।
ਹਾਂਜੀ, ਸਾਡੇ ਸੀਆਈਏ ਇੰਚਾਰਜ ਜਿਹੜੇ ਹੈਗੇ ਆ ਜੈਤੋ, ਆਪਣੇ ਗੁਰਲਾਲ ਸਿੰਘ, ਉਹਨਾਂ ਵੱਲੋਂ ਸਾਡੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਅਗਵਾਈ ਹੇਠ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਨਸ਼ਿਆਂ ਦੇ ਖਿਲਾਫ ਇੱਕ ਬੰਦੇ ਨੂੰ ਕਾਬੂ ਕੀਤਾ ਗਿਆ, ਗਗਨਜੀਤ, ਜੋ ਕਿ ਮੁਕਤਸਰ ਦਾ ਰਹਿਣ ਵਾਲਾ, ਤੇ ਉਹਦੇ ਕੋਲੋਂ ਨੌਂ ਹਜ਼ਾਰ ਟਰੋਮਾਡੋਲ ਜਿਹੜੀ ਹੈਗੀ ਆ ਉਹ ਰਿਕਵਰ ਕੀਤੀ ਗਈ, ਜਿਹੜਾ ਕਿ ਸਪਲਾਈ ਦੇਣ ਲਈ ਇੱਥੇ ਫਰੀਦਕੋਟ ਆ ਰਿਹਾ ਸੀ।
ਸਰ, ਅੱਗੇ ਫਰਦਰ ਕੀ ਕਾਰਵਾਈ ਕੀਤੀ ਜਾਂਦੀ ਹੈ?
ਫਰਦਰ ਫਿਲਹਾਲ ਦੀ ਘੜੀ ਤਾਂ ਉਹ ਤੇ ਕੇਸ ਰਜਿਸਟਰ ਕਰਤਾ ਜੀ। ਕੇਸ ਰਜਿਸਟਰ ਕਰਕੇ ਉਹਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਇਹਦੇ ਬੈਕਵਰਡ ਫਾਰਵਰਡ ਲਿੰਕ ਚੈੱਕ ਕਰਕੇ ਅਹ, ਕਿੱਥੋਂ ਤੋਂ ਗੋਲੀਆਂ ਲੈ ਕੇ ਆਇਆ ਜਾਂ ਕਿਹਨਾਂ ਨੂੰ ਸਪਲਾਈ ਦੇਣ ਜਾ ਰਿਹਾ ਸੀ, ਉਹ ਕਲੀਅਰ ਕਰਾਂਗੇ।
ਸਰ, ਪਹਿਲਾਂ ਵੀ ਇਹ 'ਤੇ ਕੋਈ ਮੁਕੱਦਮਾ ਹੈਗਾ?
ਉਹਨੂੰ ਹਜੇ ਵੈਰੀਫਾਈ ਕਰਨਾ, ਹਜੇ ਤਫਤੀਸ਼ ਦਾ ਟਾਈਮ।
ਸਰ, ਅ, ਆਮ ਲੋਕਾਂ ਨੂੰ ਕੀ ਅਪੀਲ ਕਰੋਗੇ ਕਿ ਨਸ਼ੇ ਦੇ ਲਗਾਤਾਰ ਵਾਧਾ ਹੋ ਰਿਹਾ, ਪਰ ਦੂਜੇ ਪਾਸੇ ਪੰਜਾਬ ਪੁਲਿਸ ਵੀ ਤਿਆਰ ਖੜੀ ਹੈ, ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ
ਸਾਡੇ ਵੱਲੋਂ ਤਾਂ ਆਮ ਲੋਕਾਂ ਨੂੰ ਇਹੀ ਹੈ ਕਿ ਡੀਜੀਪੀ ਸਰ ਵੱਲੋਂ ਇੱਕ ਸੰਪਰਕ ਪ੍ਰੋਗਰਾਮ ਚਾਲੂ ਕੀਤਾ ਗਿਆ ਤਾਂ ਕਿ ਪਬਲਿਕ, ਜਿਸ ਤਰ੍ਹਾਂ ਅੱਤਵਾਦ ਦੇ ਵਿੱਚ ਸਾਡਾ ਸਾਥ ਦਿੱਤਾ ਤੇ ਅੱਤਵਾਦ ਖਤਮ ਹੋ ਗਿਆ, ਉਸੇ ਤਰ੍ਹਾਂ ਜੇ ਸਾਡਾ ਸਾਥ ਪਬਲਿਕ ਦੇਗੀ ਤੇ ਅੱਤ- ਜਿਹੜਾ ਨਸ਼ਾ ਹੈਗਾ ਇਹ ਵੀ ਇਸੇ ਤਰ੍ਹਾਂ ਹੀ ਖਤਮ ਹੋ ਜਾਏਗਾ ਜੀ।
ਹੋ? ਓਕੇ।